ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮੇਰਾ ਨਾਮ ਸਪਨਾ ਹੈ। ਮੈਨੂੰ ਲੋਕਾਂ ਨੇ ਸਹਿਮਤੀ ਨਾਲ ਸਰਪੰਚ ਚੁਣਿਆ ਹੈ। ਮੈਂ ਬਹੁਤ ਹੀ ਥੈਂ ਧੰਨਵਾਦ ਹੈ ਸਾਰੇ ਲੋਕਾਂ ਦੀ। ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਪਿੰਡ ਦਾ ਸਰਬ ਸਾਂਝਾ ਵਿਕਾਸ ਕਰਾਂਗੀ।
ਸਰਪੰਚ ਸਾਹਿਬ, ਅ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਪਿਛਲੀ ਪੰਚਾਇਤ ਨੇ ਆਪਣੇ ਹਿਸਾਬ ਨਾਲ ਜੋ ਕੰਮ ਕੀਤੇ, ਸਾਰੇ ਠੀਕ ਕੀਤੇ ਆ, ਅਤੇ ਹੁਣ ਜੋ ਵੀ ਕੰਮ ਰਹਿਣ ਰਹਿ ਗਏ ਆ, ਉਹ ਹੁਣ ਪੂਰੇ ਕਰਾਂਗੇ ਅਸੀਂ। ਕੰਮ ਕਾਫੀ ਆ ਹੋਣ ਵਾਲੇ, ਸੋ ਜਿਸ ਤਰ੍ਹਾਂ ਸਰਕਾਰ ਕੋਲ ਸਹੂਲਤ ਆਏਗੀ, ਉਸੇ ਉਸੇ ਤਰ੍ਹਾਂ ਸਾਰੇ ਕੰਮ ਹੁੰਦੇ ਜਾਣਗੇ।
ਹਾਂ, ਸੋ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਵੀਰ ਜੀ, ਤੁਸੀਂ ਸਕੂਲ ਦੀ ਗੱਲ ਕੀਤੀ ਆ। ਸਕੂਲ ਸਾਡਾ ਇੱਥੇ ਹੈਗਾ ਸੀ, ਪੰਜਵੀਂ ਤੱਕ ਸੀ, ਪਰ ਬੱਚੇ ਥੋੜ੍ਹੇ ਕਰਕੇ ਸਕੂਲ ਬੰਦ ਹੋ ਗਿਆ। ਅਸੀਂ ਫਿਰ ਸਰਕਾਰ ਨੂੰ ਰਿਕੁਐਸਟ ਕਰਾਂਗੇ ਕਿ ਇੱਥੇ ਫਿਰ ਤੋਂ ਸਕੂਲ ਫਿਰ ਤੋਂ ਚਾਲੂ ਕਰਾ ਦਿੱਤਾ ਜਾਏ। ਮੈਂ ਸਾਰੇ ਪਿੰਡ ਵਾਸੀਆਂ ਨੂੰ ਨਵੇਂ ਸਾਲ ਦੀਆਂ ਅਤੇ ਲੋਹੜੀ ਦੀਆਂ ਹਾਰਦਿਕ ਵਧਾਈਆਂ ਦਿੰਦੀ ਹਾਂ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਪੰਚਨੀ ਸਾਹਿਬ ਮੇਰੀ ਨੂੰਹ ਰਾਣੀ ਹੈ। ਮਹਾਰਾਜ ਜੀ, ਜੋ ਵੀ ਪਿੰਡ ਦਾ ਵਿਕਾਸ ਹੈ, ਉਹ ਅੜਿਆ ਪੜਿਆ ਦਾ ਜੋ ਵੀ ਹੈ, ਜਿੱਦਾਂ ਜਿੱਦਾਂ ਸਾਨੂੰ ਸਹੂਲਤ ਮਿਲੇਗੀ, ਅਸੀਂ ਕਰਨ ਨੂੰ ਤਾਬਿਆਦਾਰ ਹਾਂ। ਮਹਾਰਾਜ ਕਿਰਪਾ ਕਰਕੇ ਕੋਈ ਗੱਲ ਨਹੀਂ ਜੀ, ਜਿਹੜੇ ਪਿੱਛੇ ਕਿਸੇ ਨੇ ਕਰ ਛੱਡਿਆ, ਉਹ ਵੀ ਬਹੁਤ ਸੋਹਣਾ ਹੋਇਆ ਜੀ, ਅਤੇ ਅਗਾੜੀ ਅਸੀਂ ਵੀ ਇਹੋ ਹੀ ਸੋਚਾਂਗੇ ਕਿ ਜਿੱਦਾਂ ਜਿੱਦਾਂ ਸਾਨੂੰ ਆਏਗੀ, ਉੱਦਾਂ ਉੱਦਾਂ ਅਸੀਂ ਕਰਾਂਗੇ। ਹੋਰ ਜਿੰਨੇ ਕੁ ਕੰਮ ਨੇ ਪਿੰਡਾਂ ਦੇ, ਉਹ ਵੀ ਜਿੱਦਾਂ ਜਿੱਦਾਂ ਸਾਡੇ ਕੋਲ ਹੋਣਗੇ, ਅਸੀਂ ਕਰਾਂਗੇ। ਇਹ ਪਿੰਡ ਦੀ ਪੰਚਾਇਤ ਵੱਲੋਂ ਲੱਖ ਲੱਖ ਨਵੇਂ ਸਾਲ ਦੀ ਅਤੇ ਲੋਹੜੀ ਦੀ ਵਧਾਈ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।